ਚੰਡੀਗੜ੍ਹ ਜਾਣ ਤੋਂ ਪਹਿਲਾਂ ਦੇਖ ਲਿਓ ਇਹ ਖਬਰ, ਨਹੀਂ ਤਾਂ ਤੁਹਾਡੇ ਵੀ ਕੱਟੇ ਜਾ ਸਕਦੇ ਨੇ ਮੋਟੇ-ਮੋਟੇ Challan। ਚੰਡੀਗੜ੍ਹ ਪ੍ਰਸ਼ਾਸਨ ਨੇ ਨਵੇਂ ਹੁਕਮ ਕਰ ਦਿੱਤੇ ਜਾਰੀ। ਸਤਿ ਸ਼੍ਰੀ ਅਕਾਲ, ਦਾ TV N R I ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਤਾਂ ਚੰਡੀਗੜ੍ਹ ਨੂੰ ਚਲਾਨ ਗੜ੍ਹ ਵੀ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਕਿਹਾ ਗਿਆ ਕਿ ਜਿੱਥੇ ਵੱਡੇ ਪੱਧਰ ਤੇ ਹਾਲਾਂਕਿ ਕੈਮਰਿਆਂ ਦੇ ਨਾਲ Challan ਹੋਏ, ਉਸੇ ਦੇ ਨਾਲ ਇੱਕ ਪਾਸੇ ਪੈਰਲਲ ਜਿਹੜੇ ਚੰਡੀਗੜ੍ਹ ਪੁਲਿਸ ਆ, ਜਿਹੜੀ ਚੰਡੀਗੜ੍ਹ ਦੀ ਟ੍ਰੈਫਿਕ ਪੁਲਿਸ ਆ, ਉਸਨੇ ਬਹੁਤ ਵੱਡੇ ਪੱਧਰ ਤੇ Challan ਕੀਤੇ ਤੇ ਉਸ ਗੱਲ ਨੂੰ ਲੈ ਕੇ ਹਾਲਾਂਕਿ ਬਾਰ-ਬਾਰ ਇਸੇ ਦੇ ਨਾਲ ਬਹੁਤ ਸਾਰੀਆਂ ਘਟਨਾਵਾਂ ਚੰਡੀਗੜ੍ਹ ਪੁਲਿਸ ਨੂੰ ਲੈ ਕੇ, ਚੰਡੀਗੜ੍ਹ ਦੀ ਟ੍ਰੈਫਿਕ ਪੁਲਿਸ ਨੂੰ ਲੈ ਕੇ ਬਹੁਤ ਸਾਰੀਆਂ ਸ਼ਿਕਾਇਤਾਂ ਉੱਪਰ ਤੱਕ ਚੰਡੀਗੜ੍ਹ ਦੇ ਡੀਜੀਪੀ ਤੱਕ ਇਹ ਪਹੁੰਚਿਆ ਕਿ ਰਿਸ਼ਵਤ ਲਈ ਜਾਂਦੀ ਹੈ ਜਾਂ ਕਿ ਕਿਸੇ ਤਰੀਕੇ ਦਾ ਸਮਝੌਤਾ ਟ੍ਰੈਫਿਕ ਚੌਂਕਾਂ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਇਸ ਸਭ ਦੇ ਵਿਚਾਲੇ ਇਸ ਤੋਂ ਵੀ ਵੱਡੀ ਗੱਲ ਇੱਕ ਇਹ ਸਾਹਮਣੇ ਆਈ ਕਿ ਚੰਡੀਗੜ੍ਹ ਦੇ ਚੌਂਕਾਂ ਦੇ ਵਿੱਚ ਜਦੋਂ Challan ਹੁੰਦੇ ਨੇ ਜਾਂ ਫਿਰ ਕਿਸੇ ਦੇ ਕਾਗਜ਼ ਪੱਤਰ ਚੈੱਕ ਕੀਤੇ ਜਾਂਦੇ ਨੇ ਚੰਡੀਗੜ੍ਹ ਦੀ ਟ੍ਰੈਫਿਕ ਪੁਲਿਸ ਦੁਆਰਾ, ਤਾਂ ਉੱਥੇ ਬਹੁਤ ਵੱਡੇ ਵੱਡੇ ਲੰਬੇ ਜਾਮ ਤੱਕ ਲੱਗ ਜਾਂਦੇ, ਯਾਨੀ ਕਿ ਟ੍ਰੈਫਿਕ ਕਲੀਅਰ ਕਰਨੀ ਔਖੀ ਹੋ ਜਾਂਦੀ ਹੈ। ਤਾਂ ਇਸ ਸਭ ਦੇ ਵਿਚਾਲੇ ਹੁਣ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਜਿਹੜੇ ਰਸਤੇ ਦੇ ਉੱਪਰ ਕਿਸੇ ਵੀ ਤਰੀਕੇ ਦੀ ਗੱਡੀ ਨੂੰ ਰੋਕ ਕੇ ਉਸ ਦਾ Challan ਕਰਨ ਦੇ ਉੱਪਰ ਰੋਕ ਲਗਾਈ ਹੈ। ਸਾਰਾ ਕੰਮ ਹੁਣ ਕੈਮਰਿਆਂ ਦੇ ਰਾਹੀਂ ਹੋਵੇਗਾ, ਯਾਨੀ ਕਿ ਜਿੱਥੇ ਵੀ ਨਿਯਮ ਕਾਨੂੰਨ ਤੋੜਿਆ ਹੋਵੇਗਾ ਉੱਥੇ ਕੈਮਰਾ ਉਸ ਨੂੰ ਰਿਕਾਰਡ ਕਰੇਗਾ, Challan ਸਿੱਧਾ ਉਸ ਜਿਹੜਾ ਵਾਹਨ ਆ, ਭਾਵੇਂ ਕੋਈ ਗੱਡੀ ਆ, ਮੋਟਰਸਾਈਕਲ ਆ, ਉਸ ਦੇ ਸਾਧਨ ਦੇ ਜਿਹੜਾ ਮਾਲਕ ਆ ਉਸਦੇ ਘਰੇ ਜਾਵੇਗਾ ਜਾਂ ਉਸਦੇ ਮੋਬਾਈਲ ਦੇ ਉੱਪਰ ਉਸ ਨੂੰ ਜਿਹੜਾ ਐਸਐਮਐਸ ਦੇ ਜ਼ਰੀਏ ਜਾਣਕਾਰੀ ਮਿਲ ਜਾਵੇਗੀ। ਹੁਣ ਕੋਈ ਵੀ ਪੁਲਿਸ ਵਾਲਾ ਤੁਹਾਡੀ ਗੱਡੀ ਨੂੰ ਰੋਕ ਨਹੀਂ ਸਕੇਗਾ ਤੇ ਨਾ ਹੀ ਇਹ ਕਹੇਗਾ ਕਿ ਲਾਇਸੈਂਸ ਦਿਖਾਓ, ਤੁਹਾਡਾ ਮੌਕੇ ਤੇ Challan ਦਾ ਭੁਗਤਾਨ ਕਰਨਾ। ਸਾਰੇ Challan ਕੈਮਰੇ, ਮਸ਼ੀਨਾਂ, ਸੀਸੀਟੀਵੀ ਥਰੂ ਕੀਤੇ ਜਾਣਗੇ, ਕਾਰਵਾਈ ਆਟੋਮੈਟਿਕ ਹੋਵੇਗੀ। ਹੁਣ ਟ੍ਰੈਫਿਕ ਪੁਲਿਸ ਵਾਲੇ ਸਿਰਫ ਟ੍ਰੈਫਿਕ ਨੂੰ ਮੇਨਟੇਨ ਕਰਨ, Challan ਜਾਮ ਖਤਮ ਕਰਨ ਨੂੰ, ਜਾਂ ਫਿਰ ਆਮ ਲੋਕਾਂ ਨੂੰ ਜੇਕਰ ਕਿਸੇ ਨੂੰ ਕੋਈ ਰਸਤੇ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਉਸ ਨੂੰ ਸਿੱਧਾ ਰਸਤਾ ਦਿਖਾਉਣ ਦੇ ਲਈ ਉਹਨਾਂ ਦੀ ਮਦਦ ਕਰਨਗੇ। ਉਹਨਾਂ ਕੋਲ Challan ਕੱਟਣ ਦੀ ਕਿਸੇ ਵੀ ਤਰੀਕੇ ਦੀ ਜ਼ਿੰਮੇਵਾਰੀ ਨਹੀਂ ਹੋਵੇਗੀ। ਚੰਡੀਗੜ੍ਹ ਨੂੰ ਲੋਕ ਕਈ ਵਾਰੀ Challan ਸਿਟੀ ਆਖਦੇ ਨੇ, Challan ਗੜ੍ਹ ਵੀ ਪਿਛਲੇ ਦਿਨਾਂ ਦੇ ਵਿੱਚ ਆਖਿਆ ਗਿਆ ਜਦੋਂ ਵੱਡੇ ਪੱਧਰ ਤੇ Challan ਕੱਟੇ ਗਏ, ਕਿਉਂਕਿ ਇੱਥੇ ਬਹੁਤ ਜ਼ਿਆਦਾ Challan ਹੁੰਦੇ ਨੇ। ਹੁਣ ਇਹ ਤਸਵੀਰ ਬਦਲਣ ਵਾਲੀ ਆ। ਲੋਕਾਂ ਵੱਲੋਂ ਪੁਲਿਸ ਵਿਰੁੱਧ ਬਹੁਤ ਸਾਰੀਆਂ ਰਿਸ਼ਵਤ ਜਾਂ ਫਿਰ ਬੇਬੁਨਿਆਦੀ Challan ਦੀਆਂ ਸ਼ਿਕਾਇਤਾਂ ਹੁਣ ਘੱਟ ਹੋਣਗੀਆਂ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਰਿਸ਼ਵਤ ਨੂੰ ਲੈ ਕੇ ਜਾਂ ਫਿਰ ਬੇਬੁਨਿਆਦੀ Challan ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ ਨੇ ਉਹ ਵਾਪਰੀਆਂ, ਬਹੁਤ ਸਾਰੀਆਂ ਸ਼ਿਕਾਇਤਾਂ ਵੀ ਪਹੁੰਚੀਆਂ। ਇਹ ਫੈਸਲਾ ਚੰਡੀਗੜ੍ਹ ਦੇ ਡੀਜੀਪੀ ਦੇ ਵੱਲੋਂ ਦਿੱਤੀ ਸਲਾਹ ਦੇ ਬਾਅਦ ਲਿਆ ਗਿਆ। ਹੁਣ ਕਿਹਾ ਗਿਆ ਕਿ ਹੁਣ ਟੈਕਨੋਲੋਜੀ ਦੇ ਨਾਲ ਟ੍ਰੈਫਿਕ ਨੂੰ ਬਿਹਤਰ ਅਤੇ ਭ੍ਰਿਸ਼ਟਾਚਾਰ ਮੁਕਤ ਬਣਾਇਆ ਜਾਵੇਗਾ। ਇਹ ਨਵਾਂ ਸਿਸਟਮ ਲਾਗੂ ਕਰਨ ਦੀ ਤਿਆਰੀ ਚੱਲ ਰਹੀ ਹੈ। ਜੇਕਰ ਇਹ ਸਿਸਟਮ ਚੰਡੀਗੜ੍ਹ ਦੇ ਵਿੱਚ ਚੰਗਾ ਕੰਮ ਕਰਕੇ ਦਿਖਾਉਂਦਾ, ਕਾਮਯਾਬ ਹੋ ਜਾਂਦਾ, ਤਾਂ ਪੰਜਾਬ ਦੇ ਹੋਰ ਸ਼ਹਿਰਾਂ ਦੇ ਵਿੱਚ ਵੀ ਇਹ ਮਾਡਲ ਲਾਗੂ ਕੀਤਾ ਜਾ ਸਕਦਾ ਤੇ ਇਸੇ ਦੇ ਨਾਲ ਲੋਕਾਂ ਦੇ ਉੱਪਰ ਜਾਂ ਫਿਰ ਪੁਲਿਸ ਦੇ ਵਿਚਕਾਰ ਜਿਹੜਾ ਵਿਸ਼ਵਾਸ ਘਟਿਆ ਹੋਇਆ, ਉਹ ਜਿਹੜਾ ਮੁੜ ਤੋਂ ਬਹਾਲ ਹੋ ਸਕੇਗਾ। ਤਾਂ ਚੰਡੀਗੜ੍ਹ ਦੇ ਵਿੱਚ ਜੇਕਰ ਤੁਸੀਂ ਜਾਣਾ ਚਾਹੁੰਦੇ ਹੋ ਜਾਂ ਫਿਰ ਤੁਹਾਡਾ ਕੋਈ ਕਰੀਬੀ ਜਾਣਾ ਚਾਹੁੰਦਾ, ਤਾਂ ਉਸ ਦੇ ਉੱਪਰ ਤੱਕ ਜਿਹੜੀ ਇਹ ਖਬਰ ਜ਼ਰੂਰ ਸਾਂਝੀ ਕਰੋ, ਕਿਉਂਕਿ ਅੱਗੇ ਅਕਸਰ ਕਈ ਵਾਰ ਇਹ ਵੀ ਹੋ ਜਾਂਦਾ ਸੀ ਕਿ ਪੁਲਿਸ ਮੁਲਾਜ਼ਮ ਜੇਕਰ ਕਿਸੇ ਚੌਂਕ ਦੇ ਵਿੱਚ ਨਹੀਂ ਹੁੰਦੇ ਸੀ, ਤੁਸੀਂ ਜਿਹੜਾ ਉਹ ਚੌਂਕ ਬ੍ਰੇਕ ਕਰ ਦਿੰਦੇ ਸੀ, ਉੱਥੇ ਰੂਲ ਬ੍ਰੇਕ ਕਰ ਦਿੰਦੇ ਸੀ, ਕਦੇ ਰੈੱਡ ਲਾਈਟ ਕ੍ਰਾਸ ਕਰ ਦਿੰਦੇ ਸੀ। ਪਰ ਹੁਣ ਸੀਸੀਟੀਵੀ ਕੈਮਰੇ, ਹਾਲਾਂਕਿ ਇਹ ਆ ਕਿ ਚੰਡੀਗੜ੍ਹ ਦੇ ਵਿੱਚ ਹਰ ਥਾਂ ਤੇ ਸੀਸੀਟੀਵੀ ਕੈਮਰੇ ਨੇ, ਜੇਕਰ ਕਿਸੇ ਵੀ ਚੌਂਕ ਦੇ ਵਿੱਚ ਨਹੀਂ ਹਨ ਉੱਥੇ ਵੀ ਲੱਗ ਜਾਣਗੇ। ਯਾਨੀ ਕਿ ਹੁਣ ਚੰਡੀਗੜ੍ਹ ਜਾਣ ਵਾਲਿਆਂ ਨੂੰ ਕਾਨੂੰਨਾਂ ਦੇ ਵਿੱਚ ਬੱਝ ਕੇ ਰਹਿਣਾ ਪਵੇਗਾ। ਜੇਕਰ ਤੁਸੀਂ ਜਾਣਾ ਚਾਹੁੰਦੇ ਹੋ, ਕੋਈ ਸਾਥੀ ਜਾਣਾ ਚਾਹੁੰਦਾ, ਤਾਂ ਉਸ ਤੱਕ ਇਹ ਖਬਰ ਸ਼ੇਅਰ ਜ਼ਰੂਰ ਕਰ ਦਿਓ।